ਕੀ ਤੁਸੀਂ ਸੱਚਮੁੱਚ ਆਪਣੀ ਜ਼ਿੰਦਗੀ ਬਦਲਣਾ ਚਾਹੁੰਦੇ ਹੋ? ਕੀ ਤੁਸੀਂ ਸਫਲਤਾ ਦੀ ਉਹ ਚਾਬੀ ਲੱਭ ਰਹੇ ਹੋ ਜੋ ਤੁਹਾਨੂੰ ਰੋਜ਼ਾਨਾ ਮੋਟੀਵੇਸ਼ਨ ਦੇਵੇ? ਮੈਂ ਤੁਹਾਨੂੰ ਕਹਿੰਦੀ ਹਾਂ, ਵੱਡੀਆਂ ਤਬਦੀਲੀਆਂ ਕੱਲ੍ਹ ਨਹੀਂ, ਅੱਜ ਤੋਂ ਸ਼ੁਰੂ ਹੁੰਦੀਆਂ ਹਨ। 99% ਲੋਕ ਹਰ ਰੋਜ਼ ਜ਼ਿੰਦਗੀ ਬਦਲਣ ਦੀ ਸੋਚਦੇ ਹਨ, ਪਰ ਸਿਰਫ 1% ਹੀ ਅਸਲ ਵਿੱਚ ਬਦਲਾਅ ਲਿਆ ਪਾਉਂਦੇ ਹਨ। ਫਰਕ ਪਤਾ ਕੀ ਹੈ? ਵੱਡੀਆਂ ਛਾਲਾਂ ਨਹੀਂ, ਛੋਟੀਆਂ ਆਦਤਾਂ। ਅੱਜ ਮੈਂ ਤੁਹਾਨੂੰ ਪੰਜ ਅਜਿਹੀਆਂ ਆਦਤਾਂ ਦੱਸਾਂਗੀ ਜੋ ਤੁਹਾਨੂੰ ਸਫਲਤਾ ਦੀ ਉਸ 1% ਕੈਟਾਗਰੀ ਵਿੱਚ ਲੈ ਜਾਣਗੀਆਂ। ਸੋਚ ਬਦਲਣੀ ਹੈ ਤਾਂ ਸੁਣੋ। ਸਤਿ ਸ਼੍ਰੀ ਅਕਾਲ, ਮੈਂ ਹਾਂ ਸੁਖਜੀਤ ਕੌਰ ਅਤੇ ਤੁਸੀਂ ਦੇਖ ਰਹੇ ਹੋ ਸਫਲਤਾ ਦੀ ਸੋਚ। ਇਸ ਚੈਨਲ ਤੇ ਅਸੀਂ ਗਿਆਨ, ਪ੍ਰੇਰਣਾ ਅਤੇ ਸਫਲ ਲੋਕਾਂ ਦੀਆਂ ਕਹਾਣੀਆਂ ਨਾਲ ਤੁਹਾਡੀ ਜ਼ਿੰਦਗੀ ਨੂੰ ਅਗਲੇ ਪੱਧਰ ਤੇ ਲੈ ਕੇ ਜਾਵਾਂਗੇ। ਮੇਰਾ ਮੰਨਣਾ ਹੈ ਕਿ ਹਰ ਇਨਸਾਨ ਅੰਦਰ ਇੱਕ ਸਫਲ ਵਿਅਕਤੀ ਛੁਪਿਆ ਹੈ, ਸਾਨੂੰ ਸਿਰਫ ਉਸ ਨੂੰ ਸਹੀ ਸੋਚ ਦੇਣੀ ਹੈ। ਇਹ ਪਹਿਲਾ ਵੀਡੀਓ ਇਸੇ ਬੁਨਿਆਦ ਤੇ ਰੱਖਾਂਗੀ। ਪੰਜ ਆਦਤਾਂ ਜੋ ਤੁਹਾਡੀ ਜ਼ਿੰਦਗੀ ਬਦਲ ਸਕਦੀਆਂ ਹਨ। ਨੰਬਰ 1, 1% ਬਿਹਤਰ ਹੋਣ ਦੀ ਸ਼ਕਤੀ। ਅਸੀਂ ਸੋਚਦੇ ਹਾਂ ਕਿ ਸਾਨੂੰ ਇੱਕਦਮ 100% ਬਦਲਣਾ ਹੈ, ਪਰ ਵਿਗਿਆਨ ਕਹਿੰਦਾ ਹੈ ਹਰ ਰੋਜ਼ ਸਿਰਫ 1% ਸੁਧਾਰ ਕਰੋ। ਜੇ ਤੁਸੀਂ ਇੱਕ ਸਾਲ ਤੱਕ ਹਰ ਰੋਜ਼ 1% ਬਿਹਤਰ ਹੁੰਦੇ ਹੋ, ਤਾਂ ਸਾਲ ਦੇ ਅੰਤ ਤੱਕ ਤੁਸੀਂ 37 ਗੁਣਾ ਬਿਹਤਰ ਹੋ ਜਾਂਦੇ ਹੋ। ਇਸ ਦੇ ਉਲਟ ਜੇ ਤੁਸੀਂ 1% ਬੁਰੇ ਹੁੰਦੇ ਹੋ, ਤਾਂ ਤੁਸੀਂ ਲਗਭਗ ਜ਼ੀਰੋ ਤੇ ਆ ਜਾਂਦੇ ਹੋ। ਅੱਜ ਤੁਸੀਂ 10 ਮਿੰਟ ਪੜ੍ਹੋਗੇ, ਕੱਲ੍ਹ 11 ਮਿੰਟ, ਸਾਲ ਦੇ ਅੰਤ ਤੱਕ ਤੁਸੀਂ 37 ਗੁਣਾ ਬਿਹਤਰ ਹੋ ਜਾਓਗੇ। ਸਫਲਤਾ ਕੋਈ ਵੱਡੀ ਛਲਾਂਗ ਨਹੀਂ, ਇਹ ਰੋਜ਼ਾਨਾ ਦਾ ਛੋਟਾ ਕੰਮ ਹੈ। ਨੰਬਰ 2, 1 ਘੰਟੇ ਦਾ ਡਿਜੀਟਲ ਫਾਸਟ। ਸਵੇਰੇ ਉੱਠਣ ਤੋਂ ਬਾਅਦ ਪਹਿਲੇ 1 ਘੰਟੇ ਲਈ ਆਪਣੇ ਫੋਨ ਜਾਂ ਸੋਸ਼ਲ ਮੀਡੀਆ ਨੂੰ ਹੱਥ ਨਾ ਲਗਾਓ। ਜਿਉਂ ਹੀ ਅਸੀਂ ਉੱਠਦੇ ਹਾਂ, ਫੋਨ ਚੈੱਕ ਕਰਦੇ ਹਾਂ। ਫੋਨ ਚੈੱਕ ਕਰਨਾ ਮਤਲਬ ਦੂਜਿਆਂ ਦੀਆਂ ਸਮੱਸਿਆਵਾਂ ਅਤੇ ਜ਼ਰੂਰਤਾਂ ਨੂੰ ਆਪਣੇ ਸਵੇਰ ਦੇ 1 ਘੰਟੇ ਤੇ ਹਾਵੀ ਹੋਣ ਦੇਣਾ ਹੈ। ਸਵੇਰੇ ਉੱਠਣ ਤੋਂ ਬਾਅਦ ਪਹਿਲਾ 1 ਘੰਟਾ ਆਪਣਾ ਹੋਣਾ ਚਾਹੀਦਾ ਹੈ। ਇਸ ਸਮੇਂ ਨੂੰ ਆਪਣੇ ਲਈ ਵਰਤੋ, ਸੋਚੋ, ਯੋਜਨਾ ਬਣਾਓ ਜਾਂ ਕਸਰਤ ਕਰੋ। ਇਹ ਤੁਹਾਡੇ ਦਿਨ ਨੂੰ ਸ਼ਾਂਤੀ ਨਾਲ ਸ਼ੁਰੂ ਕਰਨ ਦੀ ਸ਼ਕਤੀ ਦੇਵੇਗਾ। ਨੰਬਰ 3, ਨਾ ਕਹਿਣ ਦੀ ਤਾਕਤ। ਅਸੀਂ ਅਕਸਰ ਦੂਜਿਆਂ ਨੂੰ ਖੁਸ਼ ਕਰਨ ਲਈ ਅਜਿਹੇ ਕੰਮਾਂ ਲਈ ਹਾਂ ਕਹਿ ਦਿੰਦੇ ਹਾਂ ਜੋ ਸਾਡੇ ਮਹੱਤਵਪੂਰਨ ਸਮੇਂ ਨੂੰ ਖਾਂਦੇ ਹਨ।
ਯਾਦ ਰੱਖੋ, ਜਦੋਂ ਤੁਸੀਂ ਕਿਸੇ ਚੀਜ਼ ਨੂੰ ਨਾ ਕਹਿੰਦੇ ਹੋ, ਤਾਂ ਤੁਸੀਂ ਆਪਣੇ ਟੀਚਿਆਂ ਨੂੰ ਹਾਂ ਕਹਿ ਰਹੇ ਹੁੰਦੇ ਹੋ। ਅਗਲੀ ਵਾਰ ਜਦੋਂ ਕੋਈ ਅਜਿਹਾ ਕੰਮ ਕਰਨ ਲਈ ਕਹੇ ਜੋ ਤੁਹਾਡੇ ਟੀਚੇ ਨਾਲ ਮੇਲ ਨਹੀਂ ਖਾਂਦਾ, ਤਾਂ ਸਾਫ਼ ਕਹੋ, "ਮੇਰੇ ਕੋਲ ਇਸ ਸਮੇਂ ਲਈ ਹੋਰ ਜ਼ਰੂਰੀ ਕੰਮ ਹੈ।" ਆਪਣੇ ਸਮੇਂ ਦਾ ਮਾਲਕ ਬਣੋ, ਨੌਕਰ ਨਹੀਂ। ਨੰਬਰ 4, ਪਾਣੀ ਦਾ ਨਿਯਮ। ਇਹ ਸਭ ਤੋਂ ਸਧਾਰਨ ਪਰ ਸਭ ਤੋਂ ਸ਼ਕਤੀਸ਼ਾਲੀ ਹੈ। ਸਵੇਰੇ ਉੱਠਦਿਆਂ ਇੱਕ ਵੱਡਾ ਗਲਾਸ ਪਾਣੀ ਪੀਓ। ਇਹ ਤੁਹਾਡੇ ਮੈਟਾਬੋਲਿਜ਼ਮ ਨੂੰ ਜਗਾਏਗਾ ਅਤੇ ਤੁਹਾਡੇ ਦਿਮਾਗ ਨੂੰ ਤਾਜ਼ਗੀ ਦੇਵੇਗਾ। ਇੱਕ ਛੋਟੀ ਜਿਹੀ ਜਿੱਤ ਜੋ ਦਿਨ ਦੀ ਸ਼ੁਰੂਆਤ ਸਹੀ ਕਰਦੀ ਹੈ। ਨੰਬਰ 5, ਸਿਰਫ 4 ਟਾਸਕਾਂ ਦੀ ਲਿਸਟ। ਕੀ ਤੁਸੀਂ ਕਦੇ 10 ਕੰਮਾਂ ਦੀ ਲਿਸਟ ਬਣਾਈ ਹੈ ਅਤੇ ਸ਼ਾਮ ਨੂੰ ਦੇਖਿਆ ਹੈ ਕਿ ਸਿਰਫ 2 ਹੀ ਹੋਏ ਹਨ? ਇਹ ਤੁਹਾਨੂੰ ਅਸਫਲ ਮਹਿਸੂਸ ਕਰਵਾਉਂਦਾ ਹੈ। ਹਰ ਰਾਤ ਅਗਲੇ ਦਿਨ ਦੇ ਸਭ ਤੋਂ ਜ਼ਰੂਰੀ 3 ਕੰਮ ਲਿਖੋ। ਜੇ ਤੁਸੀਂ ਸਿਰਫ ਉਹ 3 ਕੰਮ ਪੂਰੇ ਕਰ ਲੈਂਦੇ ਹੋ, ਤਾਂ ਤੁਸੀਂ 100% ਸਫਲ ਹੋ। ਇਹ 5 ਨਿਯਮ ਸਿਰਫ ਆਦਤਾਂ ਨਹੀਂ, ਇਹ ਇੱਕ ਮਾਨਸਿਕਤਾ ਹਨ। ਯਾਦ ਰੱਖੋ, ਵੱਡੀਆਂ ਸਫਲਤਾਵਾਂ ਹਮੇਸ਼ਾ ਛੋਟੇ ਰੋਜ਼ਾਨਾ ਦੇ ਕੰਮਾਂ ਦਾ ਨਤੀਜਾ ਹੁੰਦੀਆਂ ਹਨ। ਜੇ ਤੁਸੀਂ ਅੱਜ ਹੀ ਉਹਨਾਂ ਵਿੱਚੋਂ ਇੱਕ ਆਦਤ ਸ਼ੁਰੂ ਕਰਦੇ ਹੋ, ਤਾਂ ਇੱਕ ਮਹੀਨੇ ਬਾਅਦ ਤੁਸੀਂ ਹੈਰਾਨ ਹੋਵੋਗੇ ਕਿ ਤੁਸੀਂ ਕਿੰਨਾ ਬਦਲ ਗਏ ਹੋ। ਅੱਜ ਹੀ ਇਹਨਾਂ ਵਿੱਚੋਂ ਇੱਕ ਆਦਤ ਸ਼ੁਰੂ ਕਰੋ। ਤੁਹਾਡਾ ਧੰਨਵਾਦ ਹੈ ਕਿ ਤੁਸੀਂ ਸਫਲਤਾ ਦੀ ਸੋਚ ਨੂੰ ਆਪਣਾ ਪਹਿਲਾ ਕਦਮ ਚੁਣਿਆ। ਮੈਂ ਜਾਣਨਾ ਚਾਹੁੰਦੀ ਹਾਂ, ਤੁਸੀਂ ਅੱਜ ਕਿਹੜੀ ਆਦਤ ਸ਼ੁਰੂ ਕਰ ਰਹੇ ਹੋ? ਕਮੈਂਟ ਵਿੱਚ ਜ਼ਰੂਰ ਦੱਸੋ। ਅਗਲੀ ਵੀਡੀਓ ਵਿੱਚ ਅਸੀਂ ਦੁਨੀਆ ਦੇ ਸਭ ਤੋਂ ਬਜ਼ੁਰਗ ਮੈਰਾਥਨ ਫੌਜਾ ਸਿੰਘ ਜੀ ਦੀ ਜੀਵਨੀ ਤੇ ਗੱਲ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਜ਼ਰੂਰ ਦਬਾਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ।